ਤੋਂ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬੁਰਜ ਡੱਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਕੀ ਬਾਈ ਅੰਮ੍ਰਿਤਪਾਲ ਦੇ ਘਰੋਂ ਆਪਾਂ ਦੋ ਨਗ ਦਿਖਾ ਰਹੇ ਹਾਂ ਮਿੱਤਰੋ, ਦੋਨੇ ਤੋਕੜਾਂ ਨੇ। ਇੱਕ ਬੂਰੀ ਮੱਝ ਮਿੱਤਰੋ ਤੋਕੜਾ, ਇੱਕ HF ਤੇ ਕ੍ਰੋਸ ਆਪਾਂ ਗਾਂ ਕਹਿ ਸਕਦੇ, ਉਹ ਵੀ ਤੋਕੜਾ। ਕਿਹੜੇ ਕਿਹੜੇ ਸੂਏ ਦੀਆਂ ਸੂਈਆਂ ਮੈਂ ਨੇ, ਕਿੰਨਾ ਕਿੰਨਾ ਦੁੱਧ ਆ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਕੱਲਾ ਕੱਲਾ ਨਗ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਆਪਣਾ ਪਿੰਡ ਹੈਗਾ ਇਹ ਬੁਰਜ ਡੱਲਾ ਹਨਾ?
ਸਤਿ ਸ਼੍ਰੀ ਅਕਾਲ। ਬੁਰਜ ਡੱਲਾ ਜੀ।
ਨਥਾਣੇ ਤੋਂ ਕਿੰਨਾ ਕੁ ਹੋਊ ਇਹ?
ਨਥਾਣੇ ਤੋਂ 4-5 ਕਿਲੋਮੀਟਰ।
4-5। ਤੇ ਅੱਜ ਆਪਣੇ ਦੋਨੇ ਨਗ ਤੋਕੜਾਂ ਨੇ।
ਹਾਂਜੀ।
ਤੇ ਪਹਿਲਾਂ ਬੂਰੀ ਮੱਝ ਦੀ ਗੱਲ ਕਰੀਏ, ਕਿਹੜਾ ਸੂਆ ਸੂਈ ਵੀ ਆ ਇਹ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਵੀ ਆ। ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਹਾਂ, ਤੀਜਾ ਸੂਆ ਮਿੱਤਰੋ ਸੂਈ ਵੀ ਆ, ਸਿਹਤ ਪੱਖੋਂ ਥੋੜੀ ਜਿਹੀ ਫਿੱਕੀ ਆ ਤੇ ਇੱਕ ਥਣ ਦਾ ਵੀ ਸਾਈਜ਼ ਦਾ ਫਰਕ ਲੱਗਦਾ ਹਨਾ।
ਨਹੀਂ, ਥਣਾਂ ਦੇ ਸਹੀ ਹੈ ਜੀ, ਕੋਈ ਦੁੱਧ ਦੁੱਧ ਦਾ ਨਹੀਂ ਕੋਈ ਫਰਕ ਜੀ।
ਓਕੇ, ਚੱਲ ਜਿਵੇਂ ਆਪਾਂ ਨੂੰ ਲੱਗਦਾ ਆਪਾਂ ਤਾਂ ਕਿਰਾਂ ਉਵੇਂ ਕਹਿਣਾ ਕਿ ਨਹੀਂ। ਬੱਚੇ ਤੋਂ ਬਿਨਾਂ ਕਿ ਬੱਚਾ ਹੈ?
ਝਾੜ ਤੇ ਬਸ।
ਝਾੜ ਤੇ ਦੋਨੇ ਡੰਗ ਚਾੜ ਤੇ ਮਿਲਦੀ ਆ।
ਦੋਨੇ ਡੰਗ ਜੀ। ਠੰਡੀ ਹੈ।
ਤੀਜੇ ਸੂਏ ਮਿੱਤਰੋ ਸੂਈ ਵੀ ਆ, ਸਿਹਤ ਪੱਖੋਂ ਥੋੜੀ ਜਿਹੀ ਫਿੱਕੀ ਆ। ਦੁੱਧ ਹੈਗਾ 8 ਕਿਲੋ।
ਹਾਂਜੀ ਹਾਂਜੀ, 8 ਤਿਆਰ।
ਠੀਕ ਹੈ, ਕੋਈ ਦੋ ਟਾਈਮ ਚੋਣਾ ਚਾਹੁੰਦਾ ਹੋਵੇ?
ਚਾਰ ਟਾਈਮ ਚੋਣੇ ਜੀ ਭਲਾ।
ਓਕੇ, ਮੁੱਲ ਫਿਰ ਇਹਦਾ ਕੀ ਕਰਤਾ ਜੀ ਲੈਣ ਦੇਣ ਜੀ?
ਹਾਂਜੀ ਹਾਂਜੀ। ਮੁੱਲ ਲੈਣ ਦੇਣ 55,000 ਹੈ ਜੀ।
55।
ਹਾਂਜੀ।
ਟੀਕਾ ਲੱਗਿਆ ਵਾ ਕਿਵੇਂ ਆ ਕੁਛ?
ਠੀਕ ਹੈ ਭਰਾ, ਮਹੀਨਾ ਹੋ ਗਿਆ ਜੀ, ਆਪਾਂ ਤਾਂ ਖਾਲੀ ਕਰਕੇ ਆਵਾਂਗੇ।
ਖਾਲੀ ਕਰਕੇ ਦੇਵੋਗੇ ਵੀ ਅਗਲਾ 20 ਦਿਨ ਦੇਖ ਲੇ ਹਨਾ, ਵੀ ਜਾਣ ਸਾਰ ਕੋਈ ਦਵਾਈ ਨਾ ਦੇ ਦੇ।
ਹਾਂਜੀ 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 ਹਾਂਜੀ
ਤੇ ਦੂਜੇ ਨੰਬਰ ਤੇ ਤੋਕੜ ਗਾਂ ਹਨਾ, ਇਹਦਾ ਸੂਆ?
ਹਾਂਜੀ। ਇਹ ਵੀ ਤੀਜੇ ਹੀ ਹੈ।
ਇਹਦਾ ਵੀ ਤੀਜਾ। ਕਿੰਨੇ ਕੁ ਦਿਨ, ਕਿੰਨਾ ਕੁ ਦੁੱਧ ਹੈ ਥੱਲੇ?
ਇਹਦੇ ਥੱਲੇ 9 ਲੀਟਰ ਹੈ ਜੀ।
ਤੋਰੋ ਜੀ ਉਹਨੂੰ ਵੀ। ਮਿੱਤਰੋ ਇਹ ਵੀ ਤੀਜੇ ਸੂਏ ਸੂਈ ਵੀ ਆ, 9 ਕਿਲੋ ਦੁੱਧ ਆ, ਉਹਦੇ ਥੱਲੇ 8 ਕਿਲੋ ਆ, ਇਹਦੇ ਥੱਲੇ 9 ਕਿਲੋ ਆ।
ਆਪਣਾ ਚਾਰ ਡੰਗ ਚੋਲੇ ਜੀ।
ਠੀਕ ਹੈ, ਤੇ ਜਾਇਜ਼ ਦੋਨਾਂ ਦੇ ਰੇਟ ਨੇ। ਜਿਹੜੇ ਭਰਾ ਨੇ ਟਾਈਮ ਜਾਂ ਪਾਸ ਕਰਨਾ ਉਹਨਾਂ ਦੀ ਖਾਤਰ ਮਿੱਤਰੋ ਵਧੀਆ, ਕਿਉਂਕਿ ਕਈ ਭਰਾਵਾਂ ਦਾ ਕੋਈ ਪਸ਼ੂ ਨੇੜੇ ਲੱਗਿਆ ਹੁੰਦਾ ਤੇ ਉਹਨਾਂ ਦੀ ਖਾਤਰ ਬਹੁਤ ਹੀ ਚੰਗੇ ਆ, ਕਿਉਂਕਿ ਉਹ 8-10 ਕਿਲੋ ਦੁੱਧ ਮਿੱਤਰੋ ਲੈਣਾ ਹਰ ਬੰਦੇ ਦੇ ਵੱਸ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ 50-60 ਰੁਪਏ ਘੱਟੋ ਘੱਟ ਜੇ 60 ਦੇ ਹਿਸਾਬ ਨਾਲ ਆਪਾਂ ਦੁੱਧ ਲਾਵਾਂਗੇ, 10 ਕਿਲੋ ਮਿੱਤਰੋ 60 600 ਰੁਪਏ ਦਾ ਹੋ ਗਿਆ। ਤੇ ਇਹ 150-200 ਖਵਾ ਕੇ ਮਿੱਤਰੋ ਤੁਸੀਂ ਜ਼ਿਆਦਾ ਟਾਈਮ ਪਾਸ ਕਰਦੇ ਹੋ। ਇਹਦਾ ਰੇਟ ਫਿਰ ਆਪਾਂ
ਇਹਦਾ ਲੈਣ ਦੇਣਾ ਜੀ 25,000।
ਇਹਦਾ 25 ਤੇ ਉਹਦਾ 55। ਤੇ ਫੋਨ ਨੰਬਰ ਦੱਸ ਦਿਓ ਜੀ।
55 ਜੀ। 99159 69147।
ਹਾਂਜੀ, 9916979147।
47।
ਧੰਨਵਾਦ।